ਤੁਸੀਂ ਦੇਖ ਰਹੇ ਹੋ Global Punjabtv ਤੇ ਮੈਂ ਬਲਵਿੰਦਰ ਸਿੰਘ। ਪਿਛਲੇ ਦਿਨੀਂ ਪੰਜਾਬ ਵਿੱਚ ਆਏ ਹੜ੍ਹ ਨੇ ਲੋਕਾਂ ਦਾ ਭਾਰੀ ਨੁਕਸਾਨ ਕੀਤਾ ਸੀ। ਇਸ ਦੌਰਾਨ ਲੱਖਾਂ ਦੀ ਗਿਣਤੀ 'ਚ ਲੋਕ ਪ੍ਰਭਾਵਿਤ ਹੋਏ, ਜਿਨ੍ਹਾਂ ਦੇ ਘਰ ਤੇ ਜ਼ਮੀਨਾਂ ਹੜ੍ਹ ਦੀ ਮਾਰ ਕਾਰਨ ਤਬਾਹ ਹੋ ਗਈਆਂ ਸੀ। ਉਹਨਾਂ ਵੱਲੋਂ ਮੁੜ ਲੀਹ ਤੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਪੰਜਾਬ ਸਰਕਾਰ ਲੋਕਾਂ ਦੀ ਮਦਦ ਕਰਨ ਲਈ ਅੱਗੇ ਆਈ ਹੈ। ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਜਾ ਰਹੇ ਨੇ।
ਪ੍ਰੋਗਰਾਮ ਹੈ। ਸੋ ਅੱਜ 200 ਤੋਂ ਉੱਪਰ ਪਰਿਵਾਰ ਨੇ ਜਿਨ੍ਹਾਂ ਨੂੰ 45 ਲੱਖ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਅੱਜ ਆਇਆ, ਜਿਹੜਾ ਤੁਹਾਡੇ 'ਚ ਅੱਜ ਵੰਡਣਾ। ਸੋ ਮੈਂ ਬਿਨਾਂ ਕਿਸੇ ਦੇਰੀ ਦੇ, ਅੱਜ ਕੋਈ ਭਾਸ਼ਣ ਨਹੀਂ ਹੈ, ਅੱਜ ਬਸ ਅਸੀਂ ਸਰਕਾਰ ਵੱਲੋਂ ਆਏ ਜਿਹੜੇ ਚੈੱਕ ਨੇ ਮੁਆਵਜ਼ੇ ਦੇ, ਉਹ ਤੁਹਾਡਾ ਜਿਹੜਾ ਹੱਕ ਬਣਦਾ, ਕਿਉਂਕਿ ਤੁਹਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਔਰ ਕੁਦਰਤ ਨੇ ਆਪਣਾ ਬੜਾ ਵਿਰਾਟ ਰੂਪ ਜਿਹੜਾ ਲੋਕਾਂ ਨੂੰ ਦੱਸਿਆ। ਕੋਈ ਚਿੱਤ ਚੇਤਾ ਵੀ ਨਹੀਂ ਲੋਕਾਂ ਨੂੰ ਵੀ ਹੁਣ ਵੀ ਹੜ੍ਹ ਆਣਗੇ, ਜਦੋਂ ਡੈਮ ਬਣ ਗਏ, ਪਾਣੀ ਡੱਕ ਲਿਆ ਉੱਪਰ। ਪਰ ਕਿਉਂਕਿ ਡੈਮਾਂ ਦੀ ਵੀ ਇੱਕ ਕਪੈਸਿਟੀ ਹੈ, ਜਿਸ ਤਰ੍ਹਾਂ ਘੜੇ ਦਾ ਇੱਕ ਪੱਧਰ ਹੁੰਦਾ ਵੀ ਉਹ ਘੜਾ ਤੁਸੀਂ ਊਣਾ ਰੱਖ ਸਕਦੇ ਹੋ, ਜੇ ਊਣੇ ਘੜੇ ਤੋਂ ਬਾਅਦ ਤੁਸੀਂ ਦੋ ਗਲਾਸ ਹੋਰ ਪਾਓਗੇ ਤੇ ਉਹ ਘੜੇ ਤੋਂ ਬਾਹਰ ਆ ਜਾਣਾ। ਸੋ ਡੈਮ ਵੀ ਜਿਹੜੇ ਆ ਉਹ ਇੰਨਾ ਪਾਣੀ ਉੱਪਰ ਪਿਆ, ਇੰਨੀ ਬਰਸਾਤ ਆਈ ਕਿ ਉਹ ਡੈਮ ਖੋਲ੍ਹਣੇ ਪਏ ਸਾਰੇ ਪੰਜਾਬ ਦੇ। ਇਕੱਲਾ ਇਹ ਨਹੀਂ ਵੀ ਸਾਡਾ ਥੀਨ ਡੈਮ ਰਾਵੀ ਦੇ ਉੱਤੇ ਜਿਹੜਾ ਬਣਿਆ ਉਹ ਖੋਲ੍ਹਿਆ, ਬਿਆਸ ਦੇ ਅੰਦਰ ਵੀ ਭਾਖੜਾ ਡੈਮ, ਤਲਵਾੜਾ ਡੈਮ ਖੋਲ੍ਹਿਆ। ਸੋ ਇਸ ਤਰ੍ਹਾਂ ਸਤਲੁਜ ਦੇ ਉੱਤੇ ਜਿਹੜਾ ਉਹ ਵੀ ਖੋਲ੍ਹਿਆ। ਸੋ ਇਹ ਸਾਰੇ ਪੰਜਾਬ ਦੇ ਅੰਦਰ, ਹਿਮਾਚਲ 'ਚ, J&K 'ਚ, ਸੋ ਬੜਾ ਔਖਾ ਟਾਈਮ ਸੀ। ਤੁਸੀਂ ਸਾਰਿਆਂ ਨੇ ਬੜਾ ਹੌਸਲਾ ਉਹਦੇ 'ਚ ਰੱਖਿਆ ਔਰ ਕਈਆਂ ਦੇ ਪਰਿਵਾਰਾਂ ਦੇ ਜੀਅ ਵੀ ਚਲੇ ਗਏ ਇਸ ਦੁਨੀਆ ਤੋਂ। ਪਰ ਕਿਉਂਕਿ ਇਹਦੇ ਅੱਗੇ ਜ਼ੋਰ ਕੋਈ ਨਹੀਂ ਕੁਦਰਤ ਦੇ ਅੱਗੇ, ਇਹੀ ਆ ਕੁਦਰਤ ਦਾ ਰੂਪ, ਜਦੋਂ ਉਹ ਦੱਸਦੀ ਹੈ ਤੇ ਬੰਦਾ ਬੇਵਸ ਹੋ ਜਾਂਦਾ ਕੁਦਰਤ ਦੇ ਅੱਗੇ। ਪ੍ਰੋਗਰਾਮ ਹੈ। ਸੋ ਅੱਜ 200 ਤੋਂ ਉੱਪਰ ਪਰਿਵਾਰ ਨੇ ਜਿਨ੍ਹਾਂ ਨੂੰ 45 ਲੱਖ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਅੱਜ ਆਇਆ, ਜਿਹੜਾ ਤੁਹਾਡੇ 'ਚ ਅੱਜ ਵੰਡਣਾ। ਸੋ ਮੈਂ ਬਿਨਾਂ ਕਿਸੇ ਦੇਰੀ ਦੇ, ਅੱਜ ਕੋਈ ਭਾਸ਼ਣ ਨਹੀਂ ਹੈ, ਅੱਜ ਬਸ ਅਸੀਂ ਸਰਕਾਰ ਵੱਲੋਂ ਆਏ ਜਿਹੜੇ ਚੈੱਕ ਨੇ ਮੁਆਵਜ਼ੇ ਦੇ, ਉਹ ਤੁਹਾਡਾ ਜਿਹੜਾ ਹੱਕ ਬਣਦਾ, ਕਿਉਂਕਿ ਤੁਹਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਔਰ ਕੁਦਰਤ ਨੇ ਆਪਣਾ ਬੜਾ ਵਿਰਾਟ ਰੂਪ ਜਿਹੜਾ ਲੋਕਾਂ ਨੂੰ ਦੱਸਿਆ। ਕੋਈ ਚਿੱਤ ਚੇਤਾ ਵੀ ਨਹੀਂ ਲੋਕਾਂ ਨੂੰ ਵੀ ਹੁਣ ਵੀ ਹੜ੍ਹ ਆਣਗੇ, ਜਦੋਂ ਡੈਮ ਬਣ ਗਏ, ਪਾਣੀ ਡੱਕ ਲਿਆ ਉੱਪਰ। ਪਰ ਕਿਉਂਕਿ ਡੈਮਾਂ ਦੀ ਵੀ ਇੱਕ ਕਪੈਸਿਟੀ ਹੈ, ਜਿਸ ਤਰ੍ਹਾਂ ਘੜੇ ਦਾ ਇੱਕ ਪੱਧਰ ਹੁੰਦਾ ਵੀ ਉਹ ਘੜਾ ਤੁਸੀਂ ਊਣਾ ਰੱਖ ਸਕਦੇ ਹੋ, ਜੇ ਊਣੇ ਘੜੇ ਤੋਂ ਬਾਅਦ ਤੁਸੀਂ ਦੋ ਗਲਾਸ ਹੋਰ ਪਾਓਗੇ ਤੇ ਉਹ ਘੜੇ ਤੋਂ ਬਾਹਰ ਆ ਜਾਣਾ। ਸੋ ਡੈਮ ਵੀ ਜਿਹੜੇ ਆ, ਉਹ ਇੰਨਾ ਪਾਣੀ ਉੱਪਰ ਪਿਆ, ਇੰਨੀ ਬਰਸਾਤ ਆਈ ਕਿ ਉਹ ਡੈਮ ਖੋਲ੍ਹਣੇ ਪਏ ਸਾਰੇ ਪੰਜਾਬ ਦੇ। ਇਕੱਲਾ ਇਹ ਨਹੀਂ ਵੀ ਸਾਡਾ ਥੀਨ ਡੈਮ ਰਾਵੀ ਦੇ ਉੱਤੇ ਜਿਹੜਾ ਬਣਿਆ ਉਹ ਖੋਲ੍ਹਿਆ, ਬਿਆਸ ਦੇ ਅੰਦਰ ਵੀ ਭਾਖੜਾ ਡੈਮ, ਤਲਵਾੜਾ ਡੈਮ ਖੋਲ੍ਹਿਆ। ਸੋ ਇਸ ਤਰ੍ਹਾਂ ਸਤਲੁਜ ਦੇ ਉੱਤੇ ਜਿਹੜਾ ਉਹ ਵੀ ਖੋਲ੍ਹਿਆ। ਸੋ ਇਹ ਸਾਰੇ ਪੰਜਾਬ ਦੇ ਅੰਦਰ, ਹਿਮਾਚਲ 'ਚ, J&K 'ਚ, ਸੋ ਬੜਾ ਔਖਾ ਟਾਈਮ ਸੀ। ਤੁਸੀਂ ਸਾਰਿਆਂ ਨੇ ਬੜਾ ਹੌਸਲਾ ਉਹਦੇ 'ਚ ਰੱਖਿਆ ਔਰ ਕਈਆਂ ਦੇ ਪਰਿਵਾਰਾਂ ਦੇ ਜੀਅ ਵੀ ਚਲੇ ਗਏ ਇਸ ਦੁਨੀਆ ਤੋਂ, ਪਰ ਕਿਉਂਕਿ ਇਹਦੇ ਅੱਗੇ ਜ਼ੋਰ ਕੋਈ ਨਹੀਂ ਕੁਦਰਤ ਦੇ ਅੱਗੇ, ਇਹੀ ਆ ਕੁਦਰਤ ਦਾ ਰੂਪ, ਜਦੋਂ ਦੱਸਦੀ ਹੈ ਤੇ ਬੰਦਾ ਬੇਵਸ ਹੋ ਜਾਂਦਾ ਕੁਦਰਤ ਦੇ ਅੱਗੇ।
ਸੋ ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਸੀ ਵੀ ਤੁਸੀਂ ਫੰਡ ਦੇ ਵਿੱਚ ਪੈਸੇ ਪਾਓ ਤਾਂ ਜੋ ਆਪਾਂ ਲੋਕਾਂ ਦੀ ਮਦਦ ਕਰ ਸਕੀਏ, ਤੇ ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਹੁਣ ਚੈੱਕ ਵੰਡੇ ਜਾ ਰਹੇ ਨੇ, ਹੁਣ ਵੇਖਣਾ ਹੋਵੇਗਾ ਲੋਕਾਂ ਪੰਜਾਬ ਸਰਕਾਰ ਦੀ ਇਸ ਨੀਤੀ ਨੂੰ ਲੈ ਕੇ ਕਿੰਨਾ ਕੁ ਖੁਸ਼ ਹੁੰਦੇ ਨੇ। ਤੁਸੀਂ ਦੇਖ ਰਹੇ ਹੋ Global Punjabtv ਤੇ ਮੈਂ ਬਲਵਿੰਦਰ ਸਿੰਘ। ਪਿਛਲੇ ਦਿਨੀਂ ਪੰਜਾਬ ਵਿੱਚ ਆਏ ਹੜ੍ਹ ਨੇ ਲੋਕਾਂ ਦਾ ਭਾਰੀ ਨੁਕਸਾਨ ਕੀਤਾ ਸੀ। ਇਸ ਦੌਰਾਨ ਲੱਖਾਂ ਦੀ ਗਿਣਤੀ 'ਚ ਲੋਕ ਪ੍ਰਭਾਵਿਤ ਹੋਏ, ਜਿਨ੍ਹਾਂ ਦੇ ਘਰ ਤੇ ਜ਼ਮੀਨਾਂ ਹੜ੍ਹ ਦੀ ਮਾਰ ਕਾਰਨ ਤਬਾਹ ਹੋ ਗਈਆਂ ਸੀ। ਉਹਨਾਂ ਵੱਲੋਂ ਮੁੜ ਲੀਹ ਤੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਪੰਜਾਬ ਸਰਕਾਰ ਲੋਕਾਂ ਦੀ ਮਦਦ ਕਰਨ ਲਈ ਅੱਗੇ ਆਈ ਹੈ। ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਜਾ ਰਹੇ ਨੇ।
ਪ੍ਰੋਗਰਾਮ ਹੈ। ਸੋ ਅੱਜ 200 ਤੋਂ ਉੱਪਰ ਪਰਿਵਾਰ ਨੇ ਜਿਨ੍ਹਾਂ ਨੂੰ 45 ਲੱਖ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਅੱਜ ਆਇਆ, ਜਿਹੜਾ ਤੁਹਾਡੇ 'ਚ ਅੱਜ ਵੰਡਣਾ। ਸੋ ਮੈਂ ਬਿਨਾਂ ਕਿਸੇ ਦੇਰੀ ਦੇ, ਅੱਜ ਕੋਈ ਭਾਸ਼ਣ ਨਹੀਂ ਹੈ, ਅੱਜ ਬਸ ਅਸੀਂ ਸਰਕਾਰ ਵੱਲੋਂ ਆਏ ਜਿਹੜੇ ਚੈੱਕ ਨੇ ਮੁਆਵਜ਼ੇ ਦੇ, ਉਹ ਤੁਹਾਡਾ ਜਿਹੜਾ ਹੱਕ ਬਣਦਾ, ਕਿਉਂਕਿ ਤੁਹਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਔਰ ਕੁਦਰਤ ਨੇ ਆਪਣਾ ਬੜਾ ਵਿਰਾਟ ਰੂਪ ਜਿਹੜਾ ਲੋਕਾਂ ਨੂੰ ਦੱਸਿਆ। ਕੋਈ ਚਿੱਤ ਚੇਤਾ ਵੀ ਨਹੀਂ ਲੋਕਾਂ ਨੂੰ ਵੀ ਹੁਣ ਵੀ ਹੜ੍ਹ ਆਉਣਗੇ, ਜਦੋਂ ਡੈਮ ਬਣ ਗਏ, ਪਾਣੀ ਡੱਕ ਲਿਆ ਉੱਪਰ। ਪਰ ਕਿਉਂਕਿ ਡੈਮਾਂ ਦੀ ਵੀ ਇੱਕ ਕਪੈਸਿਟੀ ਹੈ, ਜਿਸ ਤਰ੍ਹਾਂ ਘੜੇ ਦਾ ਇੱਕ ਪੱਧਰ ਹੁੰਦਾ ਵੀ ਉਹ ਘੜਾ ਤੁਸੀਂ ਊਣਾ ਰੱਖ ਸਕਦੇ ਹੋ, ਜੇ ਊਣੇ ਘੜੇ ਤੋਂ ਬਾਅਦ ਤੁਸੀਂ ਦੋ ਗਲਾਸ ਹੋਰ ਪਾਓਗੇ ਤੇ ਉਹ ਘੜੇ ਤੋਂ ਬਾਹਰ ਆ ਜਾਣਾ। ਸੋ ਡੈਮ ਵੀ ਜਿਹੜੇ ਆ, ਉਹ ਇੰਨਾ ਪਾਣੀ ਉੱਪਰ ਪਿਆ, ਇੰਨੀ ਬਰਸਾਤ ਆਈ ਕਿ ਉਹ ਡੈਮ ਖੋਲ੍ਹਣੇ ਪਏ ਸਾਰੇ ਪੰਜਾਬ ਦੇ। ਇਕੱਲਾ ਇਹ ਨਹੀਂ ਵੀ ਸਾਡਾ ਥੀਨ ਡੈਮ ਰਾਵੀ ਦੇ ਉੱਤੇ ਜਿਹੜਾ ਬਣਿਆ ਉਹ ਖੋਲ੍ਹਿਆ, ਬਿਆਸ ਦੇ ਅੰਦਰ ਵੀ ਭਾਖੜਾ ਡੈਮ, ਤਲਵਾੜਾ ਡੈਮ ਖੋਲ੍ਹਿਆ। ਸੋ ਇਸ ਤਰ੍ਹਾਂ ਸਤਲੁਜ ਦੇ ਉੱਤੇ ਜਿਹੜਾ ਉਹ ਵੀ ਖੋਲ੍ਹਿਆ। ਸੋ ਇਹ ਸਾਰੇ ਪੰਜਾਬ ਦੇ ਅੰਦਰ, ਹਿਮਾਚਲ 'ਚ, J&K 'ਚ, ਸੋ ਬੜਾ ਔਖਾ ਟਾਈਮ ਸੀ। ਤੁਸੀਂ ਸਾਰਿਆਂ ਨੇ ਬੜਾ ਹੌਸਲਾ ਉਹਦੇ 'ਚ ਰੱਖਿਆ ਔਰ ਕਈਆਂ ਦੇ ਪਰਿਵਾਰਾਂ ਦੇ ਜੀਅ ਵੀ ਚਲੇ ਗਏ ਇਸ ਦੁਨੀਆ ਤੋਂ। ਪਰ ਕਿਉਂਕਿ ਇਹਦੇ ਅੱਗੇ ਜ਼ੋਰ ਕੋਈ ਨਹੀਂ ਕੁਦਰਤ ਦੇ ਅੱਗੇ, ਇਹੀ ਆ ਕੁਦਰਤ ਦਾ ਰੂਪ, ਜਦੋਂ ਦੱਸਦੀ ਹੈ ਤੇ ਬੰਦਾ ਬੇਵਸ ਹੋ ਜਾਂਦਾ ਕੁਦਰਤ ਦੇ ਅੱਗੇ। ਪ੍ਰੋਗਰਾਮ ਹੈ। ਸੋ ਅੱਜ 200 ਤੋਂ ਉੱਪਰ ਪਰਿਵਾਰ ਨੇ ਜਿਨ੍ਹਾਂ ਨੂੰ 45 ਲੱਖ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਅੱਜ ਆਇਆ, ਜਿਹੜਾ ਤੁਹਾਡੇ 'ਚ ਅੱਜ ਵੰਡਣਾ। ਸੋ ਮੈਂ ਬਿਨਾਂ ਕਿਸੇ ਦੇਰੀ ਦੇ, ਅੱਜ ਕੋਈ ਭਾਸ਼ਣ ਨਹੀਂ ਹੈ, ਅੱਜ ਬਸ ਅਸੀਂ ਸਰਕਾਰ ਵੱਲੋਂ ਆਏ ਜਿਹੜੇ ਚੈੱਕ ਨੇ ਮੁਆਵਜ਼ੇ ਦੇ, ਉਹ ਤੁਹਾਡਾ ਜਿਹੜਾ ਹੱਕ ਬਣਦਾ, ਕਿਉਂਕਿ ਤੁਹਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਔਰ ਕੁਦਰਤ ਨੇ ਆਪਣਾ ਬੜਾ ਵਿਰਾਟ ਰੂਪ ਜਿਹੜਾ ਲੋਕਾਂ ਨੂੰ ਦੱਸਿਆ। ਕੋਈ ਚਿੱਤ ਚੇਤਾ ਵੀ ਨਹੀਂ ਲੋਕਾਂ ਨੂੰ ਵੀ ਹੁਣ ਵੀ ਹੜ੍ਹ ਆਣਗੇ, ਜਦੋਂ ਡੈਮ ਬਣ ਗਏ, ਪਾਣੀ ਡੱਕ ਲਿਆ ਉੱਪਰ। ਪਰ ਕਿਉਂਕਿ ਡੈਮਾਂ ਦੀ ਵੀ ਇੱਕ ਕਪੈਸਿਟੀ ਹੈ, ਜਿਸ ਤਰ੍ਹਾਂ ਘੜੇ ਦਾ ਇੱਕ ਪੱਧਰ ਹੁੰਦਾ ਵੀ ਉਹ ਘੜਾ ਤੁਸੀਂ ਊਣਾ ਰੱਖ ਸਕਦੇ ਹੋ, ਜੇ ਊਣੇ ਘੜੇ ਤੋਂ ਬਾਅਦ ਤੁਸੀਂ ਦੋ ਗਲਾਸ ਹੋਰ ਪਾਓਗੇ ਤੇ ਉਹ ਘੜੇ ਤੋਂ ਬਾਹਰ ਆ ਜਾਣਾ। ਸੋ ਡੈਮ ਵੀ ਜਿਹੜੇ ਆ ਉਹ ਇੰਨਾ ਪਾਣੀ ਉੱਪਰ ਪਿਆ, ਇੰਨੀ ਬਰਸਾਤ ਆਈ ਕਿ ਉਹ ਡੈਮ ਖੋਲ੍ਹਣੇ ਪਏ ਸਾਰੇ ਪੰਜਾਬ ਦੇ। ਇਕੱਲਾ ਇਹ ਨਹੀਂ ਵੀ ਸਾਡਾ ਥੀਨ ਡੈਮ ਰਾਵੀ ਦੇ ਉੱਤੇ ਜਿਹੜਾ ਬਣਿਆ ਉਹ ਖੋਲ੍ਹਿਆ, ਬਿਆਸ ਦੇ ਅੰਦਰ ਵੀ ਭਾਖੜਾ ਡੈਮ, ਤਲਵਾੜਾ ਡੈਮ ਖੋਲ੍ਹਿਆ। ਸੋ ਇਸ ਤਰ੍ਹਾਂ ਸਤਲੁਜ ਦੇ ਉੱਤੇ ਜਿਹੜਾ ਉਹ ਵੀ ਖੋਲ੍ਹਿਆ। ਸੋ ਇਹ ਸਾਰੇ ਪੰਜਾਬ ਦੇ ਅੰਦਰ, ਹਿਮਾਚਲ 'ਚ, J&K 'ਚ, ਸੋ ਬੜਾ ਔਖਾ ਟਾਈਮ ਸੀ। ਤੁਸੀਂ ਸਾਰਿਆਂ ਨੇ ਬੜਾ ਹੌਸਲਾ ਉਹਦੇ 'ਚ ਰੱਖਿਆ ਔਰ ਕਈਆਂ ਦੇ ਪਰਿਵਾਰਾਂ ਦੇ ਜੀਅ ਵੀ ਚਲੇ ਗਏ ਇਸ ਦੁਨੀਆ ਤੋਂ। ਪਰ ਕਿਉਂਕਿ ਇਹਦੇ ਅੱਗੇ ਜ਼ੋਰ ਕੋਈ ਨਹੀਂ ਕੁਦਰਤ ਦੇ ਅੱਗੇ, ਇਹੀ ਆ ਕੁਦਰਤ ਦਾ ਰੂਪ, ਜਦੋਂ ਦੱਸਦੀ ਹੈ ਤੇ ਬੰਦਾ ਬੇਵਸ ਹੋ ਜਾਂਦਾ ਕੁਦਰਤ ਦੇ ਅੱਗੇ।
ਸੋ ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਸੀ ਵੀ ਤੁਸੀਂ ਫੰਡ ਦੇ ਵਿੱਚ ਪੈਸੇ ਪਾਓ ਤਾਂ ਜੋ ਆਪਾਂ ਲੋਕਾਂ ਦੀ ਮਦਦ ਕਰ ਸਕੀਏ, ਤੇ ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਹੁਣ ਚੈੱਕ ਵੰਡੇ ਜਾ ਰਹੇ ਨੇ, ਹੁਣ ਵੇਖਣਾ ਹੋਵੇਗਾ ਲੋਕਾਂ ਪੰਜਾਬ ਸਰਕਾਰ ਦੀ ਇਸ ਨੀਤੀ ਨੂੰ ਲੈ ਕੇ ਕਿੰਨਾ ਕੁ ਖੁਸ਼ ਹੁੰਦੇ ਨੇ।